ਹਾਂਜੀ ਬਈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਨਵੀਂ ਕੱਪੜੇ ਦੀ ਫੈਕਟਰੀ 'ਚ ਆਏ ਆ। ਇਹ ਬਾਈ ਕੱਪੜਾ ਵੇਚਦੇ ਨੇਗੇ, ਇਹਨਾਂ ਨਾਲ ਮਿਲਾਵਾਂਗੇ ਵੀ ਕਿਹੜਾ ਕੱਪੜਾ ਆਇਆ, ਤੁਹਾਨੂੰ ਸਾਰਾ ਸਮਝਾਉਣਗੇ ਵੀ ਕਿੰਨਾ ਰੇਟ ਆ, ਕਿਹੜਾ ਕੱਪੜਾ, ਕੀ ਚੀਜ਼ ਆ। ਆਹ ਇਹਨਾਂ ਲਵੇ ਬਹੁਤ ਕੱਪੜਾ ਆਉਂਦਾ ਨੇ ਇੰਨਾ ਬਾਈ। ਆਹ ਦੇਖੋ, ਬੰਦ ਗੱਠਾਂ ਹੀ ਆਉਂਦੀਆਂ ਨੇ ਪੂਰੀਆਂ ਐਨ। ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ।
ਹਾਹੀ ਹਾ।
ਹੈਂ ਬਾਈ?
ਹਾਹੀ ਹਾ।
ਇਹਦਾ ਬਾਈ ਕੁਛ ਹੋਰ ਹੀ ਬੋਲਦੇ ਨੇ। ਚੱਲ, ਕਿਹੜਾ ਕੱਪੜਾ ਆਇਆ ਬਾਈ ਤੁਹਾਡੇ ਲਵੇ?
ਹਿਮਲ।
ਕੀ?
ਹਿਮਲ।
ਇਹ ਇਹਦਾ ਬਿਮਲ ਹੈ ਜੀ।
ਹਿਮਲ, ਹਿਮਲ ਫੁੱਲ ਹੈਲ।
ਕਿਵੇਂ ਜੀ?
ਹਿਮਲ ਫੁੱਲ ਹੈਲ।
ਇਹ ਕੀ ਕਹੀ ਜਾਂਦੇ ਤੁਸੀਂ?
ਇਹ ਹਿਮਲ ਫੁੱਲ ਹੈਲ ਹੈ। ਹਾਰੀ ਹਪੀਏ ਹੀਟਰ।
ਕਿਵੇਂ ਕਿਵੇਂ?
ਹਾਰੀ ਹਪੀਏ ਹੀਟਰ।
ਹੀਟਰ ਕੀ? ਗਰਮ ਕੱਪੜਾ ਇਹ?
ਹਾਰੀ ਹਪੀਏ ਹੀਟਰ।
ਅੱਛਾ, ਮੀਟਰ।
ਹੀਟਰ।
ਕਿੰਨੇ ਰੁਪਏ?
ਹਾਰੀ ਹਾਰੀ
ਹਾਂ, ਚਾਲੀ ਰੁਪਏ।
ਹਾਰੀ ਹਪੀਏ ਹੀ ਹਾਰੀ ਹਪੀਏ ਹੀਟਰ।
ਚਾਲੀ ਰੁਪਏ ਮੇ ਕਾਹਦਾ ਕੱਪੜਾ ਜੀ ਇਹ?
ਹਿਮਲ ਹਿਮਲ ਹੁੱਲ ਵੈ ਹੁੱਲ ਹੈਲ।
ਅੱਛਾ, ਇਹੀ ਹੋਰ ਹੋਰ ਕੀ ਕੱਪੜਾ ਹੈ? ਹੋਰ ਦਿਖਾਓ ਸਾਨੂੰ।
ਹੁੱਲ ਹੈਲ ਆ।
ਹੋਰ ਵੀ ਕੱਪੜਾ ਹੈ ਬਈ, ਇਹ ਆਪਾਂ ਨੂੰ ਹੋਰ ਦਿਖਾਉਣਗੇ ਭਾਈ ਇਹ।
ਹਾਈ ਹਾਈ ਹਿਨ ਹਾਈ ਹਾਈ ਹਿਨ ਹਾਈ।
ਕੀ ਹੈ ਜੀ ਇਹ?
ਹਾਈ ਹਿਨ ਹਾਈ।
ਟਾ ਟਾਈ ਐਂਡ ਡਾਈ ਸੂਟ ਆਏ ਨੇ ਜੀ ਇਹ, ਟਾਈ ਐਂਡ ਡਾਈ ਨੇ ਜੀ।
ਹਾਂ, ਹਾਈ ਹਿਨ ਹਾਈ।
ਕੀ ਕਿੰਨੇ ਦਾ ਇਹ ਜੀ?
ਹਾਂਜੀ, ਹੈਨੇ ਹੈਨੇ ਹੈ ਹੈਨਾ ਹਾਲ ਆਇਆ।
ਕਿਵੇਂ ਜੀ?
ਹੈਨਾ ਹਾਲ ਆਇਆ ਹੈਨਾ।
ਅੱਛਾ, ਇੰਨਾ ਮਾਲ ਆਇਆ ਹੈ।
ਹਾਂ ਹਾਂ ਹਾਂ, ਉਹ ਆਵੇ ਤੂੰ।
ਅੱਛਾ, ਹਾਂ, ਕਿੰਨੇ ਦਾ ਸੂਟ ਹੈ ਜੀ ਇਹ?
ਹੀ ਜੀ ਹੀ ਜੀ।
ਕੀ ਜੀ?
ਹੀ ਜੀ ਹੀ ਜੀ।
ਲਿਖੀ ਵੀ ਜੀ, ਲਿਖੀ ਵੀ ਜੀ ਲਿਖਿਆ ਤੇ ਠੀਕ ਹੈ।
ਹਾਂ ਹਾਂ।
ਇਹ ਥੋੜਾ ਜਿਹਾ ਭਾਈ ਦੂਜਾ ਜੀ। ਕਿੰਨੇ ਦਾ ਇਹ ਹੈ?
ਕੁੜਤਾ ਹਜਾਮਾ। ਕੁੜਤਾ।
ਕਿੰਨੇ ਦਾ ਜੀ ਇਹ?
ਹੋਸ਼ ਉਹਦਾ।
ਕਿੰਨੇ ਦਾ?
ਹੋਸ਼ ਉਹਦਾ, ਹੋਸ਼ ਉਹਦਾ।
ਦੋ ਦੋ ਸੌ ਦਾ ਜੀ ਇਹ ਕੁੜਤਾ ਮੈਂ ਇਹ। ਇਹ 'ਚ ਰੰਗ ਰੰਗ ਹੈਗੇ ਨੇ ਹੋਰ?
ਹਾਰਦਾ ਨਹੀਂ, ਹਾਰਦਾ ਨਹੀਂ।
ਹਾਂ, ਅੱਛਾ, ਪਾੜ ਦਾ ਨਹੀਂ, ਠੀਕ ਹੈ ਜੀ। ਆਹ ਸੂਟ
ਇਹ ਇਹ ਹਾਰੀ ਆਈ ਹੈ। ਹੁਨੀ ਹੁਨੀ ਹਾਨ।
ਹੈ ਜੀ?
ਹੁਨੀ ਹਾਨ ਆ ਹੁਨੀ।
ਅੱਛਾ, ਚੁੰਨੀ ਨਾਲ ਆ, ਠੀਕ ਹੈ, ਚੁੰਨੀ ਨਾਲ ਹੈ ਜੀ। ਕਿੰਨੇ ਕਿੰਨੇ ਦਾ ਇਹ
ਸਾਡੇ ਹਿਨ ਹੋ।
ਹੈ ਜੀ?
ਸਾਡੇ ਹਿਨ ਹੋ।
ਸਾ- ਸਾਢੇ ਤਿੰਨ ਸੌ, ਠੀਕ ਹੈ, ਠੀਕ ਹੈ, ਸਾਢੇ ਸਾਢੇ ਤਿੰਨ ਸੌ ਦਾ, ਠੀਕ ਹੈ ਜੀ। ਚੰਗਾ, ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ ਜੀ।